ਮਕਰ ਸੰਕ੍ਰਾਂਤੀ ਦੇ ਪਵਿੱਤਰ ਦਿਹਾੜੇ ਤੇ ਕਾਮਧੇਨੂ ਗਊਧਾਮ ਨਾਰਾਇਣਗੜ੍ਹ ਵਿਖੇ ਵੱਡੀ ਗਿਣਤੀ ਵਿੱਚ ਸੰਗਤਾਂ ਗਊਧਨ ਦੀ ਸੇਵਾ ਕਰਨ ਲਈ ਪਹੁੰਚੀਆਂ। ਸੇਵਾ ਕਰਨ ਆਏ ਵਿਪਿਨ ਨਈਅਰ ਅਤੇ ਹੋਰ ਸ਼ਰਧਾਲੂਆਂ ਨੇ ਕਿਹਾ ਕਿ ਮਾਘ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਹੈ ਅਤੇ ਇਹ ਮਹੀਨਾ ਇਸ਼ਨਾਨ ਅਤੇ ਦਾਨ ਕਰਨ ਦਾ ਮਹੀਨਾ ਹੈ ਅਤੇ ਗਊਆਂ ਦੀ ਸੇਵਾ ਕਰਕੇ ਉਹਨਾਂ ਨੂੰ ਅਤਿਅੰਤ ਖੁਸ਼ੀ ਮਿਲੀ ਹੈ। ਉਹਨਾਂ ਸੰਦੇਸ਼ ਦਿੰਦਿਆਂ ਕਿਹਾ ਕਿ ਸਾਨੂੰ ਸਭ ਨੂੰ ਗਊ ਧਨ ਦੀ ਸੇਵਾ ਕਰਨੀ ਚਾਹੀਦੀ ਹੈ। ਇਸ ਮੌਕੇ ਆਏ ਹੋਏ ਸ਼ਰਧਾਲੂਆਂ ਨੇ ਕਾਮਧੇਨੂ ਗਊਧਾਮ ਵੱਲੋਂ ਕੀਤੇ ਜਾ ਰਹੇ ਪ੍ਰਬੰਧਾਂ ਤੇ ਸੰਤੁਸ਼ਟੀ ਜਤਾਈ ਅਤੇ ਆਖਿਆ ਕਿ ਟਰਸਟ ਵੱਲੋਂ ਗਊਆਂ ਦੀ ਸਾਂਭ ਸੰਭਾਲ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ।
ਬਹੁਤ ਹੀ ਪਵਿੱਤਰ ਦਿਹਾੜਾ ਮੱਕਰ ਸੰਕ੍ਰਾਂਤੀ। ਸਭ ਤੋਂ ਪਹਿਲੇ ਸਾਰੇ ਦੇਸ਼ ਵਾਸੀਆਂ ਨੂੰ ਤੇ ਵਿਦੇਸ਼ ਵਾਸੀਆਂ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਦੀ ਬਹੁਤ ਬਹੁਤ ਵਧਾਈ। ਅੱਜ ਦਾ ਇਹ ਪਵਿੱਤਰ ਦਿਹਾੜਾ ਜਿਹੜਾ ਸਾਨੂੰ ਯਾਦ ਦਿਵਾਉਂਦਾ ਹੈ ਕਿ ਸਰਦੀ ਦੇ ਮੌਸਮ ਦੇ ਵਿੱਚ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸੀ, ਉਹ ਕਿਤੇ ਨਾ ਕਿਤੇ ਤਿਉਹਾਰਾਂ ਦੇ ਰੂਪ 'ਚ ਇੱਕ ਵੱਡੀ ਸੌਗਾਤ ਸਾਨੂੰ ਦੇ ਕੇ ਗਏ ਆ। ਇਹ ਸੁਗਾਤਾਂ ਇਸ ਤਰ੍ਹਾਂ ਦੀਆਂ ਵਾ ਕਿ ਸਿਆਲ ਦੇ ਵਿੱਚ ਜਦੋਂ ਮਿੱਠੇ ਮਿੱਠੇ ਦਿਨ ਹੁੰਦੇ ਆ, ਜਦੋਂ ਪੂਰੀ ਸਰਦੀ ਹੁੰਦੀ ਆ, ਉਹਨਾਂ ਦਿਨਾਂ ਦੇ ਵਿੱਚ ਤਿਲ, ਗੁੜ, ਜਿਹੜੀਆਂ ਗਰਮ ਚੀਜ਼ਾਂ ਇਹ ਖੋਤੇ ਖਾਂਦੇ ਆ ਤੇ ਨਾਲ ਨਾਲ ਜਿਹੜੇ ਦਿਹਾੜੇ ਸਾਡੇ ਇਹੋ ਜਿਹੇ ਆ ਜਾਂਦੇ ਆ, ਉਹਨਾਂ ਦਿਹਾੜਿਆਂ 'ਤੇ ਅਸੀਂ ਜਿਹੜੀ ਗਊਸ਼ਾਲਾ ਦੇ ਵਿੱਚ ਸਾਡੀਆਂ ਗਊ ਮਾਤਾ ਜਿਹੜੀਆਂ ਠੰਡ ਦੇ ਵਿੱਚ ਰਹਿੰਦੀਆਂ ਵਾ, ਗੁੜ ਦੇ ਰੂਪ ਦੇ ਵਿੱਚ ਉਹਨਾਂ ਨੂੰ ਦਿੱਤੀ ਜਾਂਦੀ ਹੈ ਵੀ ਇੱਕ ਤਾਂ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਜਾਂਦਾ ਤੇ ਦੂਸਰਾ ਠੰਡ ਦੇ ਦਿਨਾਂ ਦੇ ਵਿੱਚ ਜਿਹੜਾ ਗੁੜ ਆ ਉਹਨਾਂ ਨੂੰ ਗਰਮੀ ਪ੍ਰਦਾਨ ਕਰਦਾ ਏ। ਸੋ ਸਾਰਿਆਂ ਨੂੰ ਚਾਹੀਦਾ ਹੈ ਕਿ ਆਪਣਾ ਖਿਆਲ ਰੱਖਣ ਦੇ ਨਾਲ ਨਾਲ ਆਪਣੇ ਜਿਹੜੇ ਇਹ ਸਾਡੇ ਜੀਵ ਆ, ਜਿਨ੍ਹਾਂ ਨੂੰ ਘਰੋਂ ਕੱਢ ਦਿੱਤਾ ਜਾਂਦਾ ਵਾ, ਸਾਡਾ ਫਰਜ਼ ਬਣਦਾ ਵਾ ਕਿਤੇ ਨਾ ਕਿਤੇ ਇਹਨਾਂ ਦਾ ਵੀ ਖਿਆਲ ਕਰੀਏ। ਆਪਣੇ ਤੇ ਬੱਚਿਆਂ ਦਾ ਪੇਟ ਭਰਦੇ ਹੀ ਆ, ਆਪਣਾ ਪੇਟ ਭਰਨ ਦੇ ਨਾਲ ਨਾਲ ਜਿੱਥੇ ਸਮਾਜਿਕ ਕਾਰਜ ਕਰਦੇ ਆ, ਉੱਥੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਏ ਕਿ ਗਊਸ਼ਾਲਾ ਆਈਏ, ਇਹ ਜਿਹੜੇ ਗਰੀਬ ਬੇਸਹਾਰਾ ਗਊਆਂ ਚਲਦੀਆਂ ਪਈਆਂ ਵਾ, ਇਹਨਾਂ ਦੀ ਜਿੰਨੀ ਤੁਹਾਡੇ ਕੋਲ ਵੱਧ ਤੋਂ ਵੱਧ ਸੇਵਾ ਹੋ ਸਕਦੀ ਹੈ ਸੇਵਾ ਜ਼ਰੂਰ ਕਰੀਏ, ਚਾਹੇ ਪੱਠਿਆਂ ਦੇ ਰੂਪ ਦੇ ਵਿੱਚ, ਤੂੜੀ ਦੇ ਰੂਪ ਦੇ ਵਿੱਚ। ਸਰਕਾਰਾਂ ਕਾਊ ਟੈਕਸ ਬਹੁਤ ਲੈਂਦੀਆਂ ਵਾ, ਪਰ ਕਿਤੇ ਨਾ ਕਿਤੇ ਇਹਨਾਂ ਦਾ ਖਿਆਲ ਪੂਰਨ ਤੌਰ 'ਤੇ ਨਹੀਂ ਰੱਖਿਆ ਜਾ ਰਿਹਾ। ਸੋ ਸਾਰੇ ਲੋਕਾਂ ਦਾ, ਸ਼ਹਿਰ ਵਾਸੀਆਂ ਦਾ ਫਰਜ਼ ਬਣਦਾ ਏ ਕਿ ਗਊਸ਼ਾਲਾ ਦੇ ਵਿੱਚ ਆ ਕੇ ਜਾਂ ਬਾਹਰ ਜਿਹੜੇ ਬੇਸਹਾਰਾ ਗਊਆਂ ਚੱਲਦੀਆਂ ਪਈਆਂ ਵਾ, ਉਹਨਾਂ ਨੂੰ ਪੱਠੇ ਗੁੜ ਪਾ ਕੇ ਸਿਆਲ ਦੇ ਵਿੱਚ ਜਿੰਨੀ ਵੱਧ ਤੋਂ ਵੱਧ ਸੇਵਾ ਹੋ ਸਕੇ ਉਹਨਾਂ ਦੀ ਕਰਨੀ ਚਾਹੀਦੀ ਹੈ। ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਏ। ਸਾਡੇ ਇਲਾਕੇ ਦੇ ਵਿੱਚ ਬਹੁਤ ਬੇਸਹਾਰਾ ਗਊਆਂ ਫਿਰਦੀਆਂ ਸੀ। ਇਸ ਗਊਸ਼ਾਲਾ ਦੇ ਵਿੱਚ ਆ ਕੇ ਤੁਹਾਨੂੰ ਸਫਾਈ ਵਿਵਸਥਾ ਤੇ ਠੰਡ ਦੇ ਤੋਂ ਬਚਣ ਦੇ ਲਈ ਜਿਹੜੇ ਇਹਨਾਂ ਕੰਮ ਕੀਤਾ ਗਿਆ ਹੈ, ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਮੈਂ ਆਸ ਕਰਦਾ ਵਾਂ ਕਿ ਜਿਸ ਤਰ੍ਹਾਂ ਇੱਥੋਂ ਦੇ ਜਿਹੜੇ ਸਫਾਈ ਕਰਮਚਾਰੀ ਆ ਤੇ ਜਾਂ ਮੈਨੇਜਮੈਂਟ ਆ, ਬਹੁਤ ਹੀ ਸ਼ਲਾਘਾਯੋਗ ਕਦਮ ਕਰ ਰਹੇ ਆ, ਬਹੁਤ ਹੀ ਵਧੀਆ ਕੰਮ ਕਰ ਰਹੇ ਆ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਜਿਹੜੀ ਬੇਸਹਾਰਾ ਗਊਆਂ ਫਿਰਦੀਆਂ ਸੀ ਜਾਂ ਜਿਹੜੀ ਜ਼ਖਮੀ ਹਾਲਤ ਦੇ ਵਿੱਚ ਗਊਆਂ ਚੱਲਦੀਆਂ ਸੀ, ਉਹਨਾਂ ਨੂੰ ਇੱਥੇ ਲਿਆ ਕੇ ਉਹਨਾਂ ਦਾ ਇਲਾਜ ਕੀਤਾ ਜਾਂਦਾ ਪੂਰਨ ਤੌਰ 'ਤੇ। ਤੇ ਜਿਹੜੀਆਂ ਬੇਸਹਾਰਾ ਗਾਵਾਂ ਵਾ, ਤੁਸੀਂ ਦੇਖ ਸਕਦੇ ਹੋ ਵੀ ਸਫਾਈ ਦੀ ਵਿਵਸਥਾ ਤੇ ਰੱਖਣ ਦਾ ਪ੍ਰਬੰਧ ਬਹੁਤ ਵਧੀਆ ਲੱਗ ਰਿਹਾ ਹੈ। ਸੋ ਵਧਾਈ ਦੇ ਪਾਤਰ ਆ ਇੱਥੋਂ ਦੇ ਮੈਨੇਜਮੈਂਟ, ਇੱਥੋਂ ਦੇ ਸੇਵਕ ਬਹੁਤ ਹੀ ਵਧੀਆ ਕਾਰਜ ਇਹਨਾਂ ਵੱਲੋਂ ਕੀਤਾ ਜਾਂਦਾ ਵਾ ਤੇ ਠੰਡ ਦੇ ਦਿਨਾਂ ਦੇ ਵਿੱਚ ਖਾਸ ਕਰ ਜਿੱਥੇ ਅਸੀਂ ਆਪਣੀ ਸੰਭਾਲ, ਆਪਣੇ ਬੱਚੇ ਦੀ ਸੰਭਾਲ ਸਹੀ ਤਰੀਕੇ ਨਾਲ ਨਹੀਂ ਕਰ ਪਾਉਂਦੇ, ਇੱਥੇ ਗਾਵਾਂ ਦੀ ਇੰਨੇ ਤਰੀਕੇ ਸਹੀ ਤਰੀਕੇ ਨਾਲ ਸੰਭਾਲ ਕੀਤੀ ਜਾ ਰਹੀ ਆ। ਬਹੁਤ ਹੀ ਵਧੀਆ ਉਪਰਾਲਾ ਹੈ ਜੀ।
ਦੇਖੋ ਜੀ, ਗਊਆਂ ਦੀ ਸੇਵਾ ਕਰਨੀ ਸਭ ਤੋਂ ਵੱਡਾ ਪੁੰਨ ਮੰਨਿਆ ਗਿਆ ਹੈ ਔਰ ਮੈਂ ਤੇ ਆਪਣੇ ਇਲਾਕਾ ਨਿਵਾਸੀਆਂ ਨੂੰ ਇਹੋ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਇਸ ਗਊਸ਼ਾਲਾ 'ਚ ਆਉਣ, ਕਿਉਂਕਿ ਇਸ ਗਊਸ਼ਾਲਾ 'ਚ ਤੁਹਾਡੀ ਬਹੁਤ ਜ਼ਿਆਦਾ ਲੋੜ ਆ। ਮੈਂ ਹਰ ਹਫਤੇ ਇਸ ਗਊਸ਼ਾਲਾ 'ਚ ਅੱਜ ਦੇ ਦਿਨ, ਮਤਲਬ ਬੁੱਧਵਾਰ ਵਾਲੇ ਦਿਨ ਆਣ ਕੇ ਸੇਵਾ ਕਰਦਾ ਹਾਂ ਅਤੇ ਔਰ ਬੜੇ ਵਧੀਆ ਪ੍ਰਬੰਧ ਹੈ ਇਹਨਾਂ ਦੇ ਗਊਸ਼ਾਲਾ ਦੇ ਵਿੱਚ। ਵੇਖੋ, ਸਫਾਈ ਦਾ ਪੂਰਾ ਪ੍ਰਬੰਧ ਹੈ ਗਊਸ਼ਾਲਾ ਦੇ। ਠੰਡ ਵਾਸਤੇ ਜਿਹੜਾ ਉਹਨਾਂ ਨੇ ਬਕਾਇਦਾ ਤਰਪਾਲਾਂ ਲਾਈਆਂ ਆ ਔਰ ਬੜਾ ਵਧੀਆ ਪ੍ਰਬੰਧ ਚੱਲ ਰਿਹਾ ਇਸ ਗਊਸ਼ਾਲਾ ਦੇ ਵਿੱਚ। ਔਰ ਜਿੰਨੀਆਂ ਵੀ ਅਵਾਰਾ ਗਊਆਂ ਛੱਡਦੇ ਨੇ ਲੋਕ, ਇੱਥੇ ਆਣ ਕੇ ਲੈ ਕੇ ਆਉਂਦੇ ਨੇ, ਉਹਦੇ ਵਾਸਤੇ ਮੈਂ ਸੰਸਥਾ ਦਾ ਬਹੁਤ ਧੰਨਵਾਦੀ ਹਾਂ। ਅੱਜ ਜੀ ਦੇਖੋ, ਮੱਕਰ ਸੰਕ੍ਰਾਂਤੀ ਦੇ ਵਿੱਚ ਗਊਆਂ ਨੂੰ ਚਾਰਾ, ਪਾਲਕ, ਆਪਣਾ ਜਿਹੜੀ ਇਹਨਾਂ ਦਾ ਫੀਡ ਹੁੰਦੀ ਹੈ, ਉਹ ਜਿਹੜੀ ਇੱਥੇ ਸੇਵਾ ਦੇਣ ਆਏ ਹਾਂ ਆਪਾਂ। ਔਰ ਇਹ ਰੈਗੂਲਰ ਅਸੀਂ ਹਰ ਹਫਤੇ ਵੀਰਵਾਰ ਦੇ ਆਣ ਕੇ ਇੱਥੇ ਗਊਸ਼ਾਲਾ 'ਚ ਸੇਵਾ ਕਰਦੇ ਹਾਂ। ਔਰ ਮੈਂ ਇਸ ਸੰਸਥਾ ਦਾ ਬੜਾ ਧੰਨਵਾਦੀ ਹਾਂ ਕਿ ਜੋ ਅਵਾਰਾ ਗਊ ਮਾਤਾ ਹੈ ਸਾਡੀਆਂ, ਜਿਨ੍ਹਾਂ ਨੂੰ ਅਸੀਂ ਗਊ ਮਾਤਾ ਮੰਨਦੇ ਨੇ, ਉਹਨਾਂ ਵਾਸਤੇ ਬੜਾ ਨੇਕ ਉਪਰਾਲਾ ਕੀਤਾ ਇਹਨਾਂ ਨੇ। ਦੇਖੋ, ਇਹਨਾਂ ਦੇ ਦੇਖਭਾਲ ਵਾਸਤੇ ਡਾਕਟਰ ਔਰ ਹਰ ਚੀਜ਼ ਦੀ ਸਹੂਲਤ ਹੈ ਇੱਥੇ ਗਊਸ਼ਾਲਾ ਦੇ ਵਿੱਚ।
ਮਕਰ ਸੰਕ੍ਰਾਂਤੀ ਦੇ ਦਿਹਾੜੇ ਤੇ ਵੱਡੀ ਗਿਣਤੀ 'ਚ ਸੰਗਤਾਂ ਜਿਹੜੀਆਂ ਨੇ ਉਹ ਕਾਮਧੇਨੂ ਗਊਸ਼ਾਲਾ ਵਿਖੇ ਪਹੁੰਚੀਆਂ, ਜਿੱਥੇ ਉਹਨਾਂ ਨੇ ਗਊ ਧਨ ਦੀ ਸੇਵਾ ਕੀਤੀ। ਕਾਮਧੇਨੂ ਗਊਸ਼ਾਲਾ ਦੀ ਗੱਲ ਕਰੀਏ ਤਾਂ ਇੱਥੇ ਦੇ ਜਿਹੜੇ ਪ੍ਰਬੰਧਕ ਨੇ, ਉਹਨਾਂ ਵੱਲੋਂ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਨੇ। ਇਸ ਸ਼ੀਤ ਲਹਿਰ ਨੂੰ ਦੇਖਦੇ ਹੋਏ ਪਰਦੇ ਲਗਾਏ ਗਏ ਨੇ ਤਾਂ ਕਿ ਸ਼ੀਤ ਲਹਿਰ ਹੈ ਉਹ ਗਊ ਧਨ ਨੂੰ ਜਿਹੜੀ ਹੈ ਗਊ ਧਨ ਤੱਕ ਨਾ ਪਹੁੰਚ ਸਕੇ। ਸੋ ਵੱਡੀ ਗਿਣਤੀ ਵਿੱਚ ਅੱਜ ਦਾਨ ਪੁੰਨ ਕਰਨ ਵਾਸਤੇ ਵੀ ਇੱਥੇ ਸੰਗਤਾਂ ਪਹੁੰਚੀਆਂ ਤੇ ਬਸ ਇਹੀ ਸੰਦੇਸ਼ ਦਿੱਤਾ ਗਿਆ ਹੈ ਕਿ ਗਊ ਧਨ ਦੀ ਸਾਂਭ ਸੰਭਾਲ ਕਰੋ ਤੇ ਉਹਨਾਂ ਦੀ ਸੇਵਾ ਕਰੋ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.